ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੇਖਾ ਜੋਖਾ ਕਹਾਣੀ ਦਾ ਅਗਲਾ ਭਾਗ। ਰਮਨ ਦੀ ਸੱਸ ਨੂੰ ਬਿਲਕੁਲ ਵੀ ਉਮੀਦ ਨਹੀਂ ਸੀ ਕਿ ਉਸ ਨੂੰ ਮੂੰਹ ਤੋੜਵਾਂ ਜਵਾਬ ਤੇ ਉਹ ਵੀ ਇੰਜ ਠੋਕ ਕੇ ਮਿਲੇਗਾ। ਉਸ ਨੂੰ ਉਮੀਦ ਸੀ ਕਿ ਰਮਨ ਹਮੇਸ਼ਾ ਦੀ ਤਰ੍ਹਾਂ ਅੱਖਾਂ ਬੰਦ ਕਰਕੇ ਉਸ ਦੀਆਂ ਗੱਲਾਂ 'ਤੇ ਫੁੱਲ ਚੜ੍ਹਾਏਗੀ, ਪਰ ਉਸ ਦੀਆਂ ਉਮੀਦਾਂ 'ਤੇ ਪਾਣੀ ਫਿਰ ਗਿਆ ਸੀ। ਨੂੰਹ ਦੀਆਂ ਖਰੀਆਂ-ਖਰੀਆਂ ਸੁਣ ਕੇ ਉਹ ਦੰਦ ਪੀਸ ਕੇ ਰਹਿ ਗਈ, ਪਰ ਆਪਣਾ ਡੈਂਕਾ ਰੱਖ ਕੇ ਬੋਲੀ, "ਕੀ ਨਹੀਂ ਕੀਤਾ ਅੱਜ ਤੱਕ ਤੇਰੇ ਲਈ ਅਸੀਂ? ਮੇਰਾ ਪੁੱਤ ਉਸੇ ਦਿਨ ਦਾ ਤੇਰੇ ਲੇਖੇ ਦੇ ਰਿਹਾ, ਆਪਣੇ ਟੱਬਰ ਦੀ ਪਰਵਾਹ ਨਹੀਂ ਕੀਤੀ। ਹੋਰ ਹੁਣ ਤੂੰ ਕੀ ਚਾਹੁੰਦੀ ਐ?" ਇਸ ਤੋਂ ਪਹਿਲਾਂ ਕਿ ਰਮਨ ਕੁਝ ਬੋਲਦੀ, ਉਹ ਪੈਰ ਘੜੀਸਦੀ ਹੋਈ ਰਸੋਈ 'ਚੋਂ ਬਾਹਰ ਆ ਗਈ। ਸੱਸ ਦੇ ਤਾਅਨੇ ਸੁਣ ਕੇ ਰਮਨ ਦਾ ਕਾਲਜਾ ਵਲੂੰਧਰਿਆ ਗਿਆ। ਉਸ ਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੀ ਹੰਝੂਆਂ ਦੀ ਝੜੀ ਲੱਗ ਗਈ ਅਤੇ ਰੱਬ ਨਾਲ ਗਿਲਾ ਕਰਦੀ ਹੋਈ ਸੋਚਣ ਲੱਗੀ ਕਿ ਰੱਬਾ, ਕਿਹੜੇ ਕਰਮਾਂ ਦਾ ਲੇਖਾ ਜੋਖਾ ਪਾਇਆ ਤੂੰ ਮੈਨੂੰ ਅਤੇ ਮੇਰੇ ਬੱਚਿਆਂ ਨੂੰ ਕਿਹੜੇ ਪਾਪਾਂ ਦੀ ਸਜ਼ਾ ਦੇ ਰਿਹਾ ਗਾ। ਰਮਨ ਦੇ ਹਟਕੋਰੇ ਰਸੋਈ 'ਚੋਂ ਬਾਹਰ ਤੱਕ ਸੁਣਾਈ ਦੇ ਰਹੇ ਸਨ, ਪਰ ਸੱਸ ਨੇ ਤਾਂ ਕੰਨਾਂ ਵਿੱਚ ਰੂੰ ਪਾ ਲਈ ਸੀ। ਦਰਾਣੀ ਵੀ ਸ਼ਾਇਦ ਸੱਸ ਤੋਂ ਡਰਦੀ ਰਮਨ ਨੂੰ ਚੁੱਪ ਕਰਾਉਣ ਨਹੀਂ ਆਈ ਸੀ। ਰੋ ਧੋ ਕੇ ਰਮਨ ਨੇ ਠੰਡਾ ਸਾਹ ਭਰਿਆ ਅਤੇ ਸੋਚਿਆ ਕਿ ਰੱਬਾ, ਤੂੰ ਪਾਈ ਤੇ ਕੱਟਣੀ ਵੀ ਤੂੰ ਹੀ ਐ। ਉਹ ਰਸੋਈ ਵਿੱਚੋਂ ਆਪਣੇ ਕਮਰੇ ਵਿੱਚ ਆ ਕੇ ਸਫਾਈ ਕਰਨ ਲੱਗ ਗਈ। ਸ਼ਾਮ ਨੂੰ ਰਮਨ ਦੀ ਸੱਸ ਗੁਰਦੁਆਰੇ ਗਈ ਅਤੇ ਰਸਤੇ ਵਿੱਚ ਵੇਰਕਾ ਬੂਥ ਤੋਂ ਦੁੱਧ ਲੈਣ ਲਈ ਰੁਕੀ ਅਤੇ ਵੇਰਕਾ ਬੂਥ ਵਾਲੀ ਆਂਟੀ, ਯਾਨੀ ਕਿ ਸੱਸ ਦੀ ਸਹੇਲੀ, ਨਾਲ ਰਮਨ ਬਾਰੇ ਵੱਧ ਘੱਟ ਗੱਲਾਂ ਕਰਕੇ ਵਾਪਸ ਘਰ ਆ ਗਈ। ਅਗਲੇ ਦਿਨ ਸਵੇਰ ਨੂੰ ਰਮਨ ਵੇਰਕਾ ਬੂਥ ਤੋਂ ਦੁੱਧ ਲੈਣ ਗਈ ਤਾਂ ਆਂਟੀ ਨੇ ਰਮਨ ਨੂੰ ਪੁੱਛਿਆ ਕਿ ਪੁੱਤ, ਤੇਰੀ ਪੈਨਸ਼ਨ ਦਾ ਕੀ ਬਣਿਆ, ਕੋਈ ਪੈਸਾ ਧੇਲਾ ਮਿਲਿਆ ਜਾਂ ਨਹੀਂ? ਰਮਨ ਨੇ ਦੱਸਿਆ ਕਿ ਆਂਟੀ, ਕੁਝ ਕੁ ਪੈਸੇ ਮਿਲੇ ਆ, ਅਜੇ ਪੈਨਸ਼ਨ ਦਾ ਪਤਾ ਨਹੀਂ ਕਦ ਲੱਗੇਗੀ। ਆਂਟੀ ਬੋਲੀ, "ਆਹੋ, ਕੱਲ੍ਹ ਤੇਰੀ ਸੱਸ ਆਈ ਸੀ ਧੀਏ, ਬਹੁਤ ਗੱਲਾਂ ਬਣਾ ਰਹੀ ਸੀ। ਕਹਿੰਦੀ ਸੀ ਪੈਸਾ ਚਾਹੀਦਾ ਸੀ, ਉਹ ਮਿਲ ਗਿਆ, ਮੇਰੇ ਪੁੱਤ ਦਾ ਕਿਸੇ ਨੂੰ ਕੋਈ ਦੁੱਖ ਨਹੀਂ। ਧੀਏ, ਜਦ ਕੁ ਤੇਰਾ ਘਰਵਾਲਾ ਪੂਰਾ ਹੋਇਆ ਸੀ ਤਦ ਤਾਂ ਮੈਂ ਵੀ ਇਹ ਬੋਲਦੀ ਸੀ ਕਿ ਹੁਣ ਤੂੰ ਇੱਥੇ ਨਹੀਂ ਰਹਿਣਾ।" ਆਂਟੀ ਦੀ ਇਹ ਗੱਲ ਸੁਣ ਕੇ ਰਮਨ ਨੂੰ ਇੱਕਦਮ ਝਟਕਾ ਜਿਹਾ ਲੱਗ ਗਿਆ। ਪਹਿਲਾਂ ਤਾਂ ਉਸਦਾ ਦਿਲ ਕੀਤਾ ਕਿ ਉਹ ਆਂਟੀ ਨੂੰ ਖਰੀਆਂ-ਖਰੀਆਂ ਸੁਣਾ ਦੇਵੇ, ਪਰ ਫਿਰ ਉਸਨੇ ਸੋਚਿਆ ਕਿ ਇਹਦੇ ਨਾਲ ਮੱਥਾ ਲਾਉਣ ਦਾ ਕੀ ਫਾਇਦਾ, ਜਦ ਆਪਣੇ ਵੈਰ ਕਰਨ ਲੱਗ ਜਾਣ ਤਾਂ ਗੈਰਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ। ਉਸਨੇ ਸਬਰ ਦਾ ਘੁੱਟ ਭਰ ਲਿਆ ਤੇ ਕਿਹਾ, "ਕੋਈ ਨਾ ਆਂਟੀ ਜੀ, ਹੋਰ ਮੈਂ ਹੁਣ ਕਿੱਥੇ ਜਾਣਾ? ਮੰਮੀ ਜੋ ਕਹਿੰਦੇ ਕਹਿ ਲੈਣ ਦਿਓ, ਮੈਨੂੰ ਹੋਰ ਬਥੇਰੀਆਂ ਟੈਨਸ਼ਨਾਂ ਨੇ, ਇਹ ਗੱਲਾਂ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦੀਆਂ।" ਆਂਟੀ ਨੇ ਆਪਣੇ ਵੱਲੋਂ ਤਾਂ ਅੱਗ 'ਤੇ ਘਿਓ ਪਾਉਣ ਵਾਲੀ ਗੱਲ ਕੀਤੀ ਸੀ, ਪਰ ਰਮਨ ਨੇ ਉਸ ਦੀਆਂ ਉਮੀਦਾਂ 'ਤੇ ਪਾਣੀ ਫੇਰ ਦਿੱਤਾ ਅਤੇ ਸਮਾਨ ਲੈ ਕੇ ਘਰ ਨੂੰ ਵਾਪਸ ਆ ਗਈ।
ਘਰ ਆਈ ਤਾਂ ਦਫ਼ਤਰ ਤੋਂ ਕੋਈ ਚਿੱਠੀ ਆਈ ਹੋਈ ਸੀ। ਰਮਨ ਨੇ ਚਿੱਠੀ ਖੋਲ੍ਹ ਕੇ ਦੇਖੀ ਤਾਂ ਪਤਾ ਲੱਗਿਆ ਕਿ ਸੰਪਰਕ ਸੈਂਟਰ ਜਾ ਕੁਝ ਕਾਗਜ਼ਾਤ ਲਿਆਉਣੇ ਪੈਣਗੇ। ਰਮਨ ਲਈ ਇਹ ਵੀ ਇੱਕ ਚੁਣੌਤੀ ਸੀ। ਹੁਣ ਜੇਕਰ ਉਹ ਆਪ ਸੰਪਰਕ ਸੈਂਟਰ ਜਾਂਦੀ ਤਦ ਵੀ ਔਖਾ ਤੇ ਸੱਸ ਦੇ ਬੋਲ ਵੀ ਉਸਦੇ ਕੰਨਾਂ ਵਿੱਚ ਅਜੇ ਤੱਕ ਗੂੰਜ ਰਹੇ ਸੀ। ਉਸਨੇ ਕੁਝ ਸੋਚ ਕੇ ਚਿੱਠੀ ਦੁਬਾਰਾ ਟੇਬਲ 'ਤੇ ਰੱਖ ਦਿੱਤੀ ਕਿ ਜਿਵੇਂ ਹੀ ਰਮਨ ਚਿੱਠੀ ਰੱਖ ਕੇ ਮੁੜਨ ਲੱਗੀ ਤਾਂ ਸੱਸ ਨੇ ਰੁੱਖੇ ਜਿਹੇ ਲਹਿਜੇ ਵਿੱਚ ਪੁੱਛਿਆ, "ਕੀ ਲਿਖਿਆ ਚਿੱਠੀ ਵਿੱਚ?" ਰਮਨ ਨੇ ਦੱਸਿਆ, "ਮੰਮੀ, ਸੰਪਰਕ ਸੈਂਟਰ ਜਾਣਾ ਪੈਣਾ ਕੁਝ ਕਾਗਜ਼ ਕਢਾਉਣ ਲਈ।" ਰਮਨ ਸੱਸ ਦੀ ਗੱਲ ਦਾ ਜਵਾਬ ਦੇ ਕੇ ਆਪਣੇ ਕਮਰੇ ਵਿੱਚ ਚਲੀ ਗਈ। ਸੱਸ ਦੀ ਬੜਬੜਾਉਣ ਦੀ ਆਵਾਜ਼ ਉਸਦੇ ਕੰਨਾਂ ਵਿੱਚ ਪਈ ਅਤੇ ਪਰ ਉਸ ਨੇ ਉਸ ਨੂੰ ਅਣਗੌਲਿਆ ਕਰ ਦਿੱਤਾ ਅਤੇ ਦਿਓਰ ਦੇ ਦਫ਼ਤਰ ਤੋਂ ਆਉਣ ਦਾ ਇੰਤਜ਼ਾਰ ਕਰਨ ਲੱਗ ਗਈ। ਕਹਿੰਦੇ ਨੇ ਸਿਖਾਲਤ ਪੱਥਰ ਪਾੜ ਦਿੰਦੀ ਹੈ। ਅਜਿਹਾ ਹੀ ਸੱਸ ਵੱਲੋਂ ਕੰਨਾਂ ਵਿੱਚ ਮਾਰੀਆਂ ਫੂਕਾਂ ਦਾ ਅਸਰ ਕਿਰਨ 'ਤੇ ਹੋਇਆ ਸੀ। ਸ਼ਾਮ ਨੂੰ 6 ਕੁ ਵਜੇ ਬਲਜੀਤ ਘਰ ਆਇਆ ਤਾਂ ਆਉਂਦੇ ਸਾਰ ਟੇਬਲ 'ਤੇ ਪਈ ਚਿੱਠੀ ਪੜ੍ਹ ਕੇ ਉਸਨੇ ਰਮਨ ਨੂੰ ਆਵਾਜ਼ ਮਾਰ ਕੇ ਕਿਹਾ, "ਭਾਬੀ, ਚਲੋ ਜ਼ਰਾ ਸੰਪਰਕ ਸੈਂਟਰ ਜਾਣਾ ਪੈਣਾ ਤੁਹਾਨੂੰ ਮੇਰੇ ਨਾਲ।" ਬਲਜੀਤ ਦੀ ਆਵਾਜ਼ ਸੁਣ ਕੇ ਕਿਰਨ ਕਮਰੇ ਤੋਂ ਬਾਹਰ ਆਈ ਅਤੇ ਬੋਲੀ, "ਸਵੇਰ ਦੇ ਗਏ, ਹੁਣੇ ਤਾਂ ਡਿਊਟੀ ਤੋਂ ਆਏ ਆਂ। ਚਾਹ ਪਾਣੀ ਦਾ ਘੁੱਟ ਤਾਂ ਪੀ ਲਵੋ, ਸੰਪਰਕ ਸੈਂਟਰ ਕਿਹੜਾ ਕਿਤੇ ਤੋੜ ਚੱਲਿਆ।" ਬਲਜੀਤ ਨੇ ਕੌੜੀ ਜਿਹੀ ਅੱਖ ਨਾਲ ਕਿਰਨ ਵੱਲ ਵੇਖਿਆ ਤੇ ਬੋਲਿਆ, "ਕੋਈ ਨਾ, ਚਾਹ ਪੀ ਹੁੰਦੀ ਰਹੂਗੀ, ਜਿਹੜਾ ਪਹਿਲਾ ਕੰਮ ਜ਼ਰੂਰੀ ਹੈ ਉਹ ਕਰਨਾ।" ਰਮਨ ਨੂੰ ਸਮਝ ਤਾਂ ਆ ਗਈ ਸੀ ਕਿ ਇਹ ਕਿਰਨ ਕਿੱਥੋਂ ਬੋਲ ਰਹੀ ਸੀ, ਪਰ ਉਹ ਕੌੜਾ ਘੁੱਟ ਕਰ ਗਈ। ਹੋਰ ਚਾਰਾ ਵੀ ਨਹੀਂ ਸੀ ਨਾ। ਸੰਪਰਕ ਸੈਂਟਰ ਭੀੜ ਹੋਣ ਕਰਕੇ ਕਾਫ਼ੀ ਟਾਈਮ ਲੱਗ ਗਿਆ ਤੇ ਜਦੋਂ ਦਿਓਰ ਭਰਜਾਈ ਵਾਪਸ ਘਰ ਪਰਤੇ ਤਾਂ ਅੰਦਰ ਵੜਦਿਆਂ ਹੀ ਰਮਨ ਦੇ ਕੰਨਾਂ ਵਿੱਚ ਸੱਸ ਦੀ ਖਰਵੀਂ ਜਿਹੀ ਆਵਾਜ਼ ਪਈ, "ਇੰਨਾ ਚਿਰ ਕਿੱਥੇ ਲੱਗ ਗਿਆ? ਕਿਹੜੇ ਵੇਲੇ ਦੇ ਘਰੋਂ ਗਏ ਹੋਏ ਆਂ ਤੁਸੀਂ?" ਸੱਸ ਦੀ ਗੱਲ ਸੁਣ ਰਮਨ ਦੇ ਖਾਨਿਓਂ ਗਈ। ਉਸਦਾ ਦਿਲ ਕੀਤਾ ਕਿ ਕਹਿ ਦੇਵਾਂ, ਮਾਤਾ, ਉੱਥੇ ਮੇਲਾ ਲੱਗਿਆ ਹੋਇਆ ਸੀ, ਉਹ ਦੇਖਣ ਲੱਗ ਗਏ ਸੀ। ਪਰ ਕਲੇਸ਼ ਦਾ ਮੂੰਹ ਕਾਲਾ। ਇਹ ਸੋਚ ਕੇ ਉਹ ਕੋਈ ਵੀ ਜਵਾਬ ਦਿੱਤੇ ਬਗੈਰ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਮਨ ਹੀ ਮਨ ਫੈਸਲਾ ਲਿਆ ਕਿ ਉਹ ਜਿੰਨਾ ਵੀ ਹੋ ਸਕੇ ਆਪਣੇ ਕੰਮ ਆਪ ਕਰਨ ਦੀ ਕੋਸ਼ਿਸ਼ ਕਰੇਗੀ। ਕਦ ਤੱਕ ਉਹ ਦੂਜਿਆਂ ਦੇ ਸਹਾਰੇ ਜ਼ਿੰਦਗੀ ਦੀ ਗੱਡੀ ਨੂੰ ਤੋਰੇਗੀ? ਅਜੇ ਉਹ ਅੰਦਰ ਹੀ ਬੈਠੀ ਆਪਣੇ ਮਨ ਨਾਲ ਇਸ ਉਧੇੜ-ਬੁਣ ਵਿੱਚ ਹੀ ਉਲਝੀ ਹੋਈ ਸੀ ਕਿ ਬਲਜੀਤ ਅਤੇ ਕਿਰਨ ਦੇ ਕਮਰੇ ਵਿੱਚੋਂ ਦੋਵਾਂ ਦੇ ਬਹਿਸ ਕਰਨ ਦੀ ਆਵਾਜ਼ ਉਸਦੇ ਕੰਨੀਂ ਪਈ। ਉਹਨਾਂ ਦੀ ਬਹਿਸ ਇੰਨੀ ਵੱਧ ਗਈ ਕਿ ਬਲਜੀਤ ਨੇ ਕਿਰਨ ਉੱਪਰ ਹੱਥ ਚੁੱਕ ਲਿਆ। ਹੁਣ ਰਮਨ ਦੇ ਸਬਰ ਦਾ ਬੰਨ੍ਹ ਟੁੱਟ ਚੁੱਕਾ ਸੀ। ਉਸਨੇ ਕਮਰੇ ਦਾ ਬੰਦ ਦਰਵਾਜ਼ਾ ਖੋਲ੍ਹਿਆ ਤੇ ਕਿਹਾ ਕਿ ਤੁਸੀਂ ਦੋਵੇਂ ਮੇਰੇ ਪਿੱਛੇ ਆਪਸ ਵਿੱਚ ਨਾ ਉਲਝੋ। ਕਿਰਨ ਨੇ ਰੋਂਦੇ ਹੋਏ ਕਿਹਾ, "ਦੀਦੀ, ਨਿਆਣਿਆਂ ਲਈ ਕੱਪੜੇ ਲਿਆਉਣ ਵਾਲੇ ਨੇ, ਕਿੰਨੇ ਦਿਨਾਂ ਦੇ ਲਾਰੇ ਲਾਈ ਜਾਂਦੇ ਨੇ। ਮੈਂ ਸਿਰਫ਼ ਇੰਨਾ ਹੀ ਕਿਹਾ ਕਿ ਮਾਰਕੀਟ ਜਾਣਾ ਸੀ, ਤੁਸੀਂ ਇੰਨਾ ਟਾਈਮ ਕਿੱਥੇ ਲਾ ਦਿੱਤਾ? ਬੱਸ ਮੈਂ ਇੰਨੀ ਹੀ ਗੱਲ ਕਹਿਣ ਦੀ ਦੇਰ ਹੋ ਗਈ।"
ਇੰਨੀ ਹੀ ਗੱਲ ਕਹਿਣ 'ਤੇ ਚੋਰ ਹੋ ਗਈ। ਹੁਣ ਤੁਸੀਂ ਦੱਸੋ, ਟੱਬਰ ਦੀਆਂ ਵੀ ਕੋਈ ਜ਼ਿੰਮੇਵਾਰੀਆਂ ਹੈਗੀਆਂ ਕਿ ਨਹੀਂ? ਇਸ ਤੋਂ ਪਹਿਲਾਂ ਕਿ ਰਮਨ ਕੁਝ ਬੋਲਦੀ, ਉਸਦੀ ਸੱਸ ਨੇ ਬਲਦੀ ਵਿੱਚ ਘਿਓ ਪਾਉਣ ਦਾ ਕੰਮ ਕੀਤਾ। ਉਹ ਰਮਨ ਨੂੰ ਬੋਲੀ, "ਤੂੰ ਉਹ ਚਿੱਠੀ ਜਿਹੀ ਮੇਜ਼ 'ਤੇ ਸਜਾ ਕੇ ਰੱਖ ਦਿੱਤੀ ਸੀ, ਉਹ ਕਿਹੜਾ ਅੱਜੇ ਹੀ ਜ਼ਰੂਰੀ ਸੀ? ਹਰ ਵੇਲੇ ਤੇਰੇ ਅੱਗੇ ਤੱਗੇ ਨਹੀਂ ਮੁੱਕਦੇ, ਨਿਆਣਿਆਂ ਨੂੰ ਸੁਆਹ ਦੇਖੇ।" ਸੱਸ ਦੀਆਂ ਇਹ ਚੋਭਾਂ ਸੁਣ ਕੇ ਰਮਨ ਦਾ ਸੀਨਾ ਛਲਨੀ ਹੋ ਗਿਆ। ਉਸਨੇ ਜਵਾਬ ਤਾਂ ਕੋਈ ਨਹੀਂ ਦਿੱਤਾ, ਪਰ ਮਨ ਵਿੱਚ ਪੱਕੀ ਧਾਰ ਲਈ ਕਿ ਜ਼ਿੰਦਗੀ ਦੀ ਅੱਗੇ ਦੀ ਲੜਾਈ ਉਹ ਹੁਣ ਆਪਣੇ ਬਲ ਬੂਤੇ 'ਤੇ ਹੀ ਲੜੇਗੀ। ਬਾਹਰ ਦਰਵਾਜ਼ੇ 'ਤੇ ਵੱਜੀ ਡੋਰਬੈੱਲ ਨੂੰ ਸੁਣ ਕੇ ਇੰਜ ਲੱਗਾ ਜਿਵੇਂ ਸਭ ਨੂੰ ਜਿਵੇਂ ਸੱਪ ਸੁੰਘ ਗਿਆ ਹੋਵੇ। ਰਮਨ ਨੇ ਦਰਵਾਜ਼ਾ ਖੋਲ੍ਹਿਆ। ਕਰਨ ਦਫ਼ਤਰ ਤੋਂ ਵਾਪਸ ਆਇਆ ਸੀ। ਉਹ ਬਹੁਤ ਥੱਕਿਆ ਹੋਇਆ ਤੇ ਉਦਾਸ ਜਿਹਾ ਲੱਗ ਰਿਹਾ ਸੀ। ਰਮਨ ਨੇ ਸਭ ਕੁਝ ਭੁੱਲ ਕੇ ਸਹਿਜ ਹੁੰਦਿਆਂ ਪੁੱਤ ਨੂੰ ਪਰੇਸ਼ਾਨੀ ਦਾ ਕਾਰਨ ਪੁੱਛਿਆ ਤਾਂ ਕਰਨ ਨੇ ਰੋਣ-ਹਾਕਾ ਹੋ ਕੇ ਦੱਸਿਆ ਕਿ ਦਫ਼ਤਰ ਵਿੱਚ ਉਸ ਤੋਂ ਬਹੁਤ ਜ਼ਿਆਦਾ ਕੰਮ ਕਰਵਾਇਆ ਜਾਂਦਾ ਹੈ। ਇੱਕ ਮਿੰਟ ਵੀ ਖੜ੍ਹਾ ਨਹੀਂ ਹੋਣ ਦਿੰਦੇ। ਉਸ ਨੂੰ ਉਹ ਕੰਮ ਵੀ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ ਜਿਨ੍ਹਾਂ ਨੂੰ ਕਰਨਾ ਉਸਦੀ ਡਿਊਟੀ ਵੀ ਨਹੀਂ। ਰਮਨ ਨੇ ਕਰਨ ਨੂੰ ਸਮਝਾਉਂਦੇ ਹੋਏ ਕਿਹਾ ਕਿ ਕੁਝ ਸਮਾਂ ਮਨ ਮਾਰ ਕੇ ਉਹ ਡਿਊਟੀ ਕਰ ਲਵੇ, ਫਿਰ ਦੇਖਾਂਗੇ ਕੀ ਕਰਨਾ ਚਾਹੀਦਾ ਹੈ, ਕਿਉਂਕਿ ਕਰਨ ਦਾ ਵੀ ਸੁਪਨਾ ਸੀ ਉਹ ਅਗਲੀ ਪੜ੍ਹਾਈ ਵਿਦੇਸ਼ ਵਿੱਚ ਜਾ ਕੇ ਕਰੇ, ਪਰ ਪਿਤਾ ਦੇ ਜੱਗੋਂ ਟੁਰ ਜਾਣ ਨਾਲ ਉਹਦੇ ਇਹ ਸੁਪਨੇ ਨੂੰ ਵੀ ਗ੍ਰਹਿਣ ਲੱਗ ਗਿਆ ਸੀ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।